ਵਾਲੇ ਵੀ ਲਗਭਗ ਵਿਹਲੇ ਹੀ ਹੋਏ ਬੈਠੇ ਆ ਬਾਈ। ਫਿਲਹਾਲ ਤੁਹਾਨੂੰ ਮੈਂ ਦਿਖਾ ਦਿਆਂ ਜਿਹੜਾ ਇਹ ਫਿਲਹਾਲ ਮੈਂ ਹੈਗਾ ਮਨਾਲੀ ਦੇ ਵਿੱਚ। ਮਨਾਲੀ ਦੀ ਆ ਸਿਲੋਂਗ ਵੈਲੀ ਹੈ ਤੇ ਕੋਈ ਟੂਰਿਸਟ ਨਹੀਂ ਗਾ, ਤੁਸੀਂ ਦੇਖ ਲਓ, ਠੀਕ ਆ। ਤੇ ਇਧਰੋਂ ਮੈਂ ਇੱਕ ਪਾਸਾ ਨਹੀਂ, ਮੈਂ ਸਾਰੇ ਪਾਸੇ ਦਿਖਾ ਦਿੰਦਾ। ਤੇ ਜਿਹੜੇ ਵਿਚਾਰਿਆਂ ਨੇ ਕੋਈ ਕੰਮ ਕੁਮ ਤੋਰਨਾ ਹੁੰਦਾ, ਉਹ ਵੀ ਐਂ ਛਤਰੀਆਂ ਲਈ ਬੈਠਾ। ਉਹ ਉੱਠ ਵੀ ਵਿਚਾਰਾ ਸੂਰਜ ਕੰਨੀ ਅੱਖਾਂ ਕੱਢੀ ਜਾਂਦਾ ਵੀ ਕੋਈ ਆਉਂਦਾ ਤਾਂ ਹੈ ਨਹੀਂ। ਤੇ ਇਧਰੋਂ ਜੇ ਦਿਖਾਵਾਂ ਕੈਫੇ, ਉਹ ਵੀ ਵਿਹਲੇ ਖੜੇ ਆ, ਠੀਕ ਆ। ਤੇ ਨਾ ਖੇਡਣ ਨੂੰ ਕੋਈ ਜਵਾਕ ਆਉਂਦਾ ਤੇ ਨਾ ਮੰਨ ਲਾ ਕੋਈ ਆਹ ਕਾਰਾਂ ਲੋਕਲ ਨੇ, ਠੀਕ ਹੈ। ਤੇ ਮੰਨ ਲਓ ਕੋਈ ਵਿਰਲਾ ਵਾਂਝਾ ਭਾਵੇਂ ਕੋਈ ਲੰਘਿਆ ਟੱਪਿਆ ਆ ਜੀ, ਠੀਕ ਹੈ। ਅਦਰਵਾਈਜ਼ ਸਾਰਾ ਹਿਮਾਚਲ ਇਸ ਵਕਤ ਜਿਹੜਾ ਵਿਹਲਾ ਪਿਆ। ਉਹਦੇ ਕਈ ਕਾਰਨ ਹੈ। ਕੀ ਕੀ ਹੈ? ਪਹਿਲਾ ਤਾਂ ਇੱਥੇ ਜਿਹੜਾ ਹੈਗਾ ਰਸਤੇ ਰੁਸਤੇ ਤੇ ਭਾਰੀ ਮੀਂਹ ਪਿਆ। ਦੂਜਾ ਪੰਜਾਬ ਵਾਲਿਆਂ ਨਾਲ ਜਿਸ ਤਰ੍ਹਾਂ ਦਾ ਬਿਹੇਵ ਕਈ ਵਾਰੀ ਹਿਮਾਚਲ ਦੇ ਸ਼ਰਾਰਤੀ ਬੰਦਿਆਂ ਨੇ ਕੀਤਾ ਹੈ ਨਾ, ਉਹ ਸਾਰਿਆਂ ਚੀਜ਼ਾਂ ਦਾ ਇਫੈਕਟ ਤਾਂ ਪੈਂਦਾ ਹੀ ਹੈ ਬਾਈ।